ਬਹੁਤ ਹੋਇਆ ਵਾ ਇੱਥੇ। ਦੇਖੋ ਕਿੰਨੀਆਂ ਬਿਮਾਰੀਆਂ ਲੱਗ ਰਹੀਆਂ ਨੇ ਕਿਰਾ, ਕਿੰਨਾ ਮੱਛਰ ਹੋਇਆ ਵਾ। ਇੱਥੇ ਵੋਟਾਂ ਮੰਗਣ ਆਏ ਸੀਗੇ ਕਿਰਾ, ਮੈਂ ਕਿਹਾ ਵੋਟਾਂ ਮੰਗਦੇ ਆ, ਲੇਕਿਨ ਇੱਥੇ ਅ, ਲੋਕਾਂ ਦਾ ਬਹੁਤ ਪਰੇਸ਼ਾਨੀ ਆ ਰਹੀ ਹੈ ਲੋਕਾਂ ਨੂੰ।
ਮੁੱਲਾਂਪੁਰ ਪਹਿਲੇ ਨੰਬਰ ਤੇ ਆਇਆ ਕਹਿੰਦੇ।
ਗੱਲ ਵੋਟਾਂ ਦੀ ਨਹੀਂ ਆ, ਗੱਲ ਹੈਗੀ ਅਸੂਲਾਂ ਦੀ ਕਿਰਾ। ਗੱਲ ਆ ਦੇਖੋ, ਉਹ ਪਿੱਛੇ ਵੀ ਆਹੀ ਹਾਲ ਆ ਤੇ ਉਧਰ ਵੀ ਢੱਕਣ ਹੈ ਨਹੀਂ ਕਿਰਾ। ਆਹ ਦੇਖ ਲਓ, ਯਾਨੀ ਕਿੰਨਾ ਗਰਮੀ ਆ, ਕਿੰਨਾ ਮੱਛਰ ਆ, ਕਿੰਨੀਆਂ ਬਿਮਾਰੀਆਂ ਨੇ। ਆਹ ਦੇਖੋ ਅੱਜ ਯਾਨੀ ਕੋਈ ਇਹਨਾਂ ਦਾ ਉਹ ਹੈ ਨਹੀਂ ਕਿਰਾ, ਲੋਕ ਬਿਮਾਰੀਆਂ ਨਾਲ ਮਰ ਰਹੇ ਆ, ਲੋਕ ਪਰੇਸ਼ਾਨ ਹੋ ਰਹੇ ਆ ਕਿਰਾ। ਆਹ ਦੇਖੋ ਕਿੰਨਾ ਮੱਛਰ ਆ, ਕਿੰਨਾ ਮੱਖੀ ਆ ਇੱਥੇ ਕਿਰਾ। ਦੇਖੋ, ਮੈਂ ਤਾਂ ਸਰਕਾਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਬਈ ਲੋਕਾਂ ਦੀ ਸਿਹਤ ਦਾ ਖਿਆਲ ਰੱਖਿਆ ਜਾਵੇ ਕਿਰਾ। ਸਭ ਤੋਂ ਪਹਿਲਾਂ ਟੀਟੂ ਬਾਣੀਏ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਅਸੀਂ ਪ੍ਰੇਮ ਨਗਰ ਦੇ ਵਿੱਚ ਖੜੇ ਆ। ਆ ਸਰਕਾਰਾਂ ਕਹਿੰਦੇ ਵਿਕਾਸ ਕਰ ਰਹੀਆਂ, ਵਿਕਾਸ ਕਰ ਰਹੀਆਂ। ਦੇਖੋ ਕਰਾ, ਆ ਪਰਲੇ ਪਾਸੇ ਆਪਣੇ ਉਹ ਕੀ ਕਹਿੰਦੇ ਹੁੰਦੇ ਆ, ਸੀਵਰੇਜ ਦਾ ਢੱਕਣ ਹੀ ਹੈ ਨਹੀਂ ਕਿਰਾ। ਪਾਣੀ ਬੈਕ ਮਾਰੀ ਜਾਂਦਾ ਵਾ, ਅੱਗੇ ਤਾਂ ਜਾਂਦਾ ਹੀ ਹੈ ਨਹੀਂ ਕਿਰਾ। ਵਿਕਾਸ ਦਿਖਾਉਣ ਲੱਗੇ, ਵਿਕਾਸ ਦੇਖੋ, ਵਿਕਾਸ, ਆਹ ਵਿਕਾਸ ਦੇਖੋ। ਪੰਦਰਾਂ ਪੰਦਰਾਂ ਸੈਕਿੰਡ ਦੀ ਬਣਾ ਬਸ ਕੱਟ ਦੇ। ਸਭ ਤੋਂ ਪਹਿਲਾਂ ਟੀਟੂ ਬਾਣੀਏ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਕਹਿੰਦੇ ਮੁੱਲਾਪੁਰ ਦਾ ਖਾ ਸ਼ਹਿਰ ਇੱਕ ਨੰਬਰ 'ਚ ਆ ਸਫਾਈ ਤੇ ਕਰਾ। ਆ ਦਿਖਾਉਣ ਲੱਗੇ ਵੀ ਨੰਬਰ ਸਹੀ ਇੱਕ ਨੰਬਰ ਤੇ ਹੀ ਆ। ਉਦੋਂ ਹਰੇਕ ਲੀਡਰ ਕਹਿੰਦੇ ਮੈਂ ਕਰਵਾਇਆ, ਮੈਂ ਕਰਵਾਇਆ, ਮੈਂ ਕਰਵਾਇਆ, ਤੇ ਸਾਰਿਆਂ ਨੂੰ ਪਤਾ ਸੀ ਵੀ ਟੀਟੂ ਬਾਣੀਏ ਨੇ ਕਰਵਾਇਆ ਵਾ। ਜਿੰਨਾ ਵੀ ਕੂੜਾ ਇੱਥੇ ਨੱਚ ਅਸੀਂ ਚੁਕਾਇਆ ਵਾ। ਇੱਥੇ ਕਿੰਨੀਆਂ ਬਿਮਾਰੀਆਂ ਫੈਲ ਰਹੀਆਂ ਨੇ ਇੱਥੇ ਕਰਾ। ਰਾਤਾਂ ਨੂੰ ਮੱਛਰ ਦੀ ਗਿਣਤੀ ਵੱਧ ਜਾਂਦੀ ਹੈ ਇੱਥੇ, ਲਾਈਟ ਇੱਥੇ ਆਉਂਦੀ ਕੋਈ ਨਹੀਂ ਇੱਥੇ ਕਰਾ। ਇੱਥੇ ਕਹਿ ਦਿੰਦੇ ਆ ਆ ਗਰੀਬਾਂ ਦਾ ਇਲਾਕਾ ਵਾ ਕਰਾ, ਕਹਿ ਦਿੰਦੇ ਆ ਗਰੀਬਾਂ ਦਾ ਇ- ਇਲਾਕਾ ਵਾ, ਗਰੀਬਾਂ ਨੂੰ ਅਸੀਂ ਪੈਰਾਂ ਤੇ ਖੜਾ ਕਰਨਾ ਵਾ। ਅਸਲ ਵਿੱਚ ਸਰਕਾਰਾਂ ਜਿਹੜੀ ਗਰੀਬਾਂ ਨੂੰ ਹੈਗੀਆਂ ਨੇ ਉਹ ਖਤਮ ਕਰਨਾ ਚਾਹੁੰਦੀਆਂ ਨੇ ਵੀ ਗਰੀਬ ਦਾ ਇੱਕ ਅ, ਮਾੜੀ ਮੋਟੀ ਜੀ ਗੱਲਬਾਤ ਆ, ਇਹਨਾਂ ਨੂੰ ਕੀ ਆ, ਇਹਨਾਂ ਨੂੰ ਅਸੀਂ ਦਾਰੂ ਲੈ ਕੇ ਵੋਟਾਂ ਲੈ ਲਾਂਗੇ, ਪੈਸੇ ਦੇ ਕੇ ਵੋਟਾਂ ਲੈ ਲਾਂਗੇ। ਪਰ ਸਾਡੇ ਜਿਹੜੇ ਪ੍ਰੇਮ ਨਗਰ ਦੇ ਲੋਕ ਅਣਖੀ ਲੋਕ ਨੇ ਕਰਾ, ਇੱਥੇ ਇੱਥੇ ਅਣਖੀ ਲੋ- ਲੋਕ ਨੇ, ਮਿਹਨਤ ਕਸ਼ ਵਾਲੇ ਇੱਥੇ ਲੋਕ ਨੇ। ਜਦੋਂ ਮਿਹਨਤ ਵਾਲੇ ਬੰਦਿਆਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਮੱਛਰ ਵੱਢੀ ਜਾਂਦਾ, ਲਾਈਟ ਹੁੰਦੀ ਨਹੀਂ, ਫਿਰ ਬੰਦਾ ਕੀ ਮਿਹਨਤ ਕਰੂਗਾ ਸਵੇਰੇ ਉੱਠ ਕੇ ਕਰਾ। ਮੈਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵਾਂ ਵੀ ਇਹਨਾਂ ਦਾ ਜਲਦ ਤੋਂ ਜਲਦ ਹੱਲ ਕਰਾਇਆ ਜਾਵੇ। ਇੱਥੇ ਕਈ ਲੋਕ ਪਲੰਬਰ ਦਾ ਕਰਦੇ ਆ, ਕਈ ਰੰਗ ਦਾ ਕੰਮ ਕਰਦੇ ਆ, ਕਈਆਂ ਨੇ ਆਪਣੇ ਇੱਥੇ ਹਾਰਡਵੇਅਰ ਦੀਆਂ ਦੁਕਾਨਾਂ ਨੇ, ਕਈ ਕਰਿਆਨੇ ਦੀਆਂ ਦੁਕਾਨਾਂ ਨੇ, ਤੇ ਕਈ ਮੇਰੇ ਭਰਾ ਇੱਥੇ ਆਟੋ ਚਲਾਉਂਦੇ ਆ, ਕਈ ਯਾਨੀ ਵੈਲਡਿੰਗ ਦਾ ਕੰਮ ਕਰਦੇ ਆ। ਇੱਥੇ ਮਿਹਨਤ ਕਸ਼ ਲੋਕ ਰਹਿੰਦੇ ਨੇ। ਪਰ ਬਾਲ ਵਾਲੀ ਕਹਿੰਦਾ thank you, ਮਿਹਰਬਾਨੀ, ਸ਼ੁਕਰੀਆ। ਬਾਕੀ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਵਾਂ, ਜੇ ਨਹੀਂ ਹੱਲ ਹੁੰਦਾ ਮੈਨੂੰ ਬੁਲਾਓ ਮਹੱਲਾ ਇਕੱਠਾ ਕਰਕੇ, ਫੇਰ ਮੈਂ ਇਹਨਾਂ ਦਾ ਜਲੂਸ ਕੱਢੂੰ ਰੱਜ ਕੇ ਕਰਾਂ, ਫੇਰ ਕੰਮ ਹੋਣਗੇ। ਆਹ ਚੰਗੀ ਤਰ੍ਹਾਂ ਕੰਮ ਕਰਕੇ ਨਹੀਂ ਜਾਂਦੇ ਆ, ਉਹ ਡੰਡਾ ਜਿਹਾ ਲੈ ਲੈਂਦੇ ਇੱਕ ਦੋ ਛੋਟੀਆਂ ਮਾਰਦੇ, ਪਾਣੀ ਕੱਢ ਕੇ ਫੇਰ ਤੁਰ ਜਾਂਦੇ ਆ, ਕਹਿੰਦੇ ਦੀ ਸਫਾਈ ਹੋ ਗਈ। ਅਸਲ ਵਿੱਚ ਇਹ ਤਰੀਕੇ ਨਾਲ ਕੰਮ ਕਰਦੇ ਨਹੀਂ। ਬਾਹਰ ਕਹਿੰਦਾ thank you, ਮਿਹਰਬਾਨੀ, ਸ਼ੁਕਰੀਆ।